ਅਸੀਂ ਸਾਰਿਆਂ ਨੇ ਵਿਚਾਰ ਵਟਾਂਦਰਾ ਕਰਕੇ ਸਿਮਰਜੀਤ ਸਿੰਘ ਮਾਨ ਸਾਹਿਬ ਦੀ ਹਮਾਇਤ ਅੱਗੇ ਕਰਦੇ ਨੇ ਤਾਂ ਚਾਲੀ ਤੀਹ ਬੱਤੀ ਸਾਲ ਦੇ ਜੁੜੇ ਹੋਏ ਨੇ, ਵੀ ਹੁਣ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਉਹਨਾਂ ਦੀ ਚੋਣ ਨੂੰ ਲਾਮਬੰਦ ਕਰਨਾ। ਕਿਉਂਕਿ ਜਦੋਂ ਸੁਖਪਾਲ ਸਿੰਘ ਖਹਿਰੇ ਦਾ ਇੱਥੋਂ ਐਲਾਨ ਹੋਇਆ, ਖਹਿਰਾ ਸਾਹਿਬ ਸਾਡੇ ਮਿੱਤਰ ਨੇ, ਬਹੁਤ ਹੀ ਅੱਛੇ ਮੁੱਦੇ ਉਹ ਪੰਜਾਬ ਪ੍ਰਤੀ, ਪੰਥ ਪ੍ਰਤੀ ਚੱਕਦੇ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਮੈਨੂੰ ਵੀ ਇਸ ਗੱਲ ਦਾ ਮਾਣ ਰਿਹਾ ਕਿ ਚਾਲੀ ਸਾਲ ਪਹਿਲਾਂ ਉੱਨੀ ਸੌ ਚੁਰਾਸੀ ਦੇ ਵਿੱਚ ਮੈਨੂੰ ਉਹਨਾਂ ਦੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਖਹਿਰਾ ਸਾਹਿਬ ਨਾਲ ਉੱਨੀ ਸੌ ਚੁਰਾਸੀ ਦੇ ਵਿੱਚ ਐਨ ਐਸ ਏ ਅਧੀਨ ਦਾ ਮੌਕਾ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਚਿਰਾਂ ਬਾਅਦ ਅੱਜ ਮੈਂ ਦੂਜੀ ਵਾਰ ਲਾਈਵ ਹੋ ਰਿਹਾ। ਮੇਰੇ ਨਾਲ ਪਿਛਲੇ ਤੀਹ ਬੱਤੀ ਸਾਲ ਤੋਂ ਮੌਜੂਦਾ ਮੈਂਬਰ ਪਾਰਲੀਮੈਂਟ ਸਰਦਾਰ ਸਿਮਰਜੀਤ ਸਿੰਘ ਮਾਨ ਜੀ ਨਾਲ ਜੁੜੇ ਹੋਏ ਸਾਡੇ ਬਹੁਤ ਹੀ ਸਤਿਕਾਰਤ ਪੁਰਾਣੇ ਆਗੂ ਜਥੇਦਾਰ ਲਾਭ ਸਿੰਘ ਜੀ ਮਹਿਲ ਕਲਾਂ, ਪਿੱਛੇ ਖੜੇ ਨੇ ਭਾਈ ਬਲੌਰ ਸਿੰਘ ਜੀ ਤੇ ਨੰਬਰਦਾਰ ਗੁਰਮੇਲ ਸਿੰਘ ਜੀ ਮਹਿਲ ਕਲਾਂ। ਅਸੀਂ ਸਾਰਿਆਂ ਨੇ ਵਿਚਾਰ ਵਟਾਂਦਰਾ ਕਰਕੇ ਸਿਮਰਜੀਤ ਸਿੰਘ ਮਾਨ ਸਾਹਿਬ ਦੀ ਹਮਾਇਤ ਅੱਗੇ ਕਰਦੇ ਨੇ ਤਾਂ ਚਾਲੀ ਤੀਹ ਬੱਤੀ ਸਾਲ ਦੇ ਜੁੜੇ ਹੋਏ ਨੇ, ਵੀ ਹੁਣ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਉਹਨਾਂ ਦੀ ਚੋਣ ਨੂੰ ਲਾਮਬੰਦ ਕਰਨਾ। ਕਿਉਂਕਿ ਜਦੋਂ ਸੁਖਪਾਲ ਸਿੰਘ ਖਹਿਰੇ ਦਾ ਇੱਥੋਂ ਐਲਾਨ ਹੋਇਆ, ਖਹਿਰਾ ਸਾਹਿਬ ਸਾਡੇ ਮਿੱਤਰ ਨੇ, ਬਹੁਤ ਹੀ ਅੱਛੇ ਮੁੱਦੇ ਉਹ ਪੰਜਾਬ ਪ੍ਰਤੀ, ਪੰਥ ਪ੍ਰਤੀ ਚੱਕਦੇ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਮੈਨੂੰ ਵੀ ਇਸ ਗੱਲ ਦਾ ਮਾਣ ਰਿਹਾ ਕਿ ਚਾਲੀ ਸਾਲ ਪਹਿਲਾਂ ਉੱਨੀ ਸੌ ਚੁਰਾਸੀ ਦੇ ਵਿੱਚ ਮੈਨੂੰ ਉਹਨਾਂ ਦੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਖਹਿਰਾ ਸਾਹਿਬ ਨਾਲ ਉੱਨੀ ਸੌ ਚੁਰਾਸੀ ਦੇ ਵਿੱਚ ਐਨ ਐਸ ਏ ਅਧੀਨ ਦਾ ਮੌਕਾ ਮਿਲਿਆ। ਉਹ ਬੜੇ ਖੁੱਲੇ ਸੁਭਾਅ ਦੇ, ਬੜੇ ਖਾੜਕੂ ਸੁਭਾਅ ਦੇ, ਪਰਪੱਕ ਖਾਲਸਤਾਨੀ ਆਗੂ ਸੀ। ਜੇ ਮੈਂ ਸਪਸ਼ਟ ਕਹਾਂ, ਜਿਹੜੀ ਆਈਡੀਓਲੋਜੀ ਤੇ ਅੱਜ ਸਰਦਾਰ ਸਿਮਰਜੀਤ ਸਿੰਘ ਮਾਨ ਚੱਲ ਰਹੇ ਨੇ, ਉਸੇ ਆਈਡੀਓਲੋਜੀ ਤੇ ਉਹ ਚੱਲ ਰਹੇ ਸੀਗੇ। ਤੇ ਪਰ ਬਦਕਿਸਮਤੀ ਜਿਹੜਾ ਅਕਾਲੀ ਦਲ ਨੇ ਉੱਨੀ ਸੌ ਬਿਆਸੀ ਦੇ ਵਿੱਚ ਧਰਮ ਯੁੱਧ ਮੋਰਚਾ ਲਾਇਆ ਸੀਗਾ ਪੰਜਾਬ ਦੀਆਂ ਹੱਕਾਂ ਦੀ ਮੰਗਾਂ ਦੀ ਖਾਤਰ, ਜਦੋਂ ਉਹਨਾਂ ਨੇ ਦੇਖਿਆ ਵੀ ਸੰਤ ਬਾਬਾ ਸੀ, ਪਰ ਇੱਥੇ ਫੇਰ ਸਮੇਂ ਦੀ ਸਰਕਾਰ ਇਹਨਾਂ ਨੂੰ ਵਰਤ ਗਈ। ਜਿਵੇਂ ਪਹਿਲਾਂ ਉੱਨੀ ਸੌ ਬਾਨਵੇਂ ਦੇ ਵਿੱਚ ਇੱਥੇ ਸਰਦਾਰ ਜਗਮੀਤ ਸਿੰਘ ਬਰਾੜ ਜਦੋਂ ਐਮਪੀ ਬਣੇ, ਉਹ ਵੀ ਬੜੇ ਸਿੱਖ ਮੁੱਦਿਆਂ ਤੇ ਬੋਲਦੇ ਹੁੰਦੇ ਸੀ, ਤੇ ਵੀਰ ਦਵਿੰਦਰ ਸਿੰਘ ਵੀ ਬਾਨਵੇਂ ਚ ਐਮਐਲਏ ਬਣ ਕੇ ਸਰਹੰਦ ਤੋਂ ਡਿਪਟੀ ਸਪੀਕਰ ਰਹੇ ਪੰਜਾਬ ਵਿਧਾਨ ਸਭਾ ਦੇ ਵਿੱਚ, ਪਰੰਤੂ ਅੱਜ ਉਹ ਕਿੱਥੇ ਆ? ਉਹ ਤਾਂ ਚਲੋ ਇਸ ਦੁਨੀਆ ਤੋਂ ਚਲੇ ਗਏ। ਵੀਰ ਦਵਿੰਦਰ ਸਿੰਘ ਬੜੇ ਪੰਥਕ ਵਿਦਵਾਨ ਸੀਗੇ ਤੇ ਜਗਮੀਤ ਸਿੰਘ ਬਰਾੜ ਅੱਜ ਗੁਮਨਾਮ ਜ਼ਿੰਦਗੀ ਜਿਉ ਰਹੇ ਨੇ। ਇਹੀ ਗੱਲ ਅਸੀਂ ਸੁਖਪਾਲ ਸਿੰਘ ਖਹਿਰਾ ਨੂੰ ਬੇਨਤੀ ਕਰਦੇ ਹਾਂ ਵੀ ਪੰਥ ਵੱਡਾ ਹੁੰਦਾ, ਤੁਸੀਂ ਉਸ ਪੰਥ ਦੋਖੀ ਕਾਂਗਰਸ ਦੇ ਮਤਲਬ ਰਸਤੇ ਚੜ੍ਹ ਕੇ ਪੰਥ ਜਿਹੜਾ ਇੱਥੋਂ ਰਿਪਰੈਜ਼ੈਂਟ ਕਰਦੇ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ। ਤੁਸੀਂ ਇੱਕ ਇੰਟਰਵਿਊ 'ਚ ਵੀ ਕਿਹਾ ਸੀ ਕਿ ਸਿਮਰਨਜੀਤ ਸਿੰਘ ਮਾਨ ਨੇ ਸਿੱਖ ਸਿਆਸਤ ਸੰਗਰੂਰ ਤੋਂ ਬਾਹਰ ਨਹੀਂ ਕੱਢੀ। ਇਹ ਤੁਹਾਨੂੰ ਭੁਲੇਖਾ ਹੈ ਖਹਿਰਾ ਸਾਹਿਬ। ਜਿੱਥੇ ਤੁਸੀਂ ਸਤਿਕਾਰਯੋਗ ਹੋ, ਉੱਥੇ ਸਰਦਾਰ ਸਿਮਰਨਜੀਤ ਸਿੰਘ ਮਾਨ ਜਦੋਂ ਉਨਾਨਵੇਂ 'ਚ ਲੋਕਾਂ ਨੇ ਅੰਦਰ ਬੈਠੇ ਜਿਤਾਤੇ ਸੀ ਨਾ, ਉਦੋਂ ਉਹ ਪਾਰਲੀਮੈਂਟ 'ਚ ਨਹੀਂ ਸੀ ਗਏ ਇੱਕ ਸੰਵਿਧਾਨ ਦੇ ਦਿੱਤੇ ਹੋਏ ਅਧਿਕਾਰਾਂ ਦੀ ਖਾਤਰ, ਕਿਉਂਕਿ ਸਾਡੇ ਸੰਵਿਧਾਨ 'ਚ ਇਹ ਲਿਖਿਆ ਵੀ ਸਿੱਖ ਜਿੱਥੇ ਮਰਜ਼ੀ ਕਿਰਪਾਨ ਲਿਜਾ ਸਕਦਾ ਤੇ ਜਿਸ ਮਰਜ਼ੀ ਸਾਈਜ਼ ਦੀ ਲਿਜਾ ਸਕਦਾ, ਉਹਦੇ 'ਚ ਕਿਤੇ ਪਾਰਲੀਮੈਂਟ ਦਾ ਜ਼ਿਕਰ ਨਹੀਂ। ਉਹ ਇਸ ਗੱਲ ਤੇ ਅੜ ਗਏ ਵੀ ਸੰਵਿਧਾਨ ਸਾਨੂੰ ਮਤਲਬ ਆਗਿਆ ਦਿੰਦਾ ਤੇ ਤੁਸੀਂ ਕਿਉਂ ਨਹੀਂ ਲਿਜਾਣ ਦਿੰਦੇ। ਚਲੋ ਉਹ ਸਮਾਂ ਲੰਘਿਆ। ਫਿਰ ਦਸ ਸਾਲ ਬਾਅਦ ਲੋਕਾਂ ਨੇ ਨੜਿਨਵੇਂ 'ਚ ਮੌਕਾ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਦਿੱਤਾ ਤੇ ਨੜਿਨਵੇਂ 'ਚ ਉਹਨਾਂ ਨੇ ਮੂਹਰਲੇ ਬੈਂਚਾਂ ਬੈਠਿਆਂ ਤੇ ਕਾਂਗਰਸੀ ਆਗੂਆਂ ਮੈਡਮ ਸੋਨੀਆ ਗਾਂਧੀ ਤੇ ਹੋਰਾਂ ਦੇ ਬੈਂਚਾਂ ਕੰਨੀ ਹੱਥ ਕਰਕੇ ਕਿਹਾ ਕਿ ਆਹ ਲੋਕ ਬੈਠੇ ਨੇ ਸਿੱਖਾਂ ਦਾ ਪਵਿੱਤਰ ਸ੍ਰੀ ਦਰਬਾਰ ਸਾਹਿਬ ਤੇ ਅਟੈਕ ਕਰਨ ਵਾਲੇ ਤੇ ਸਿੱਖ ਕੌਮ ਦੀ ਨਸਲਕੁਸ਼ੀ ਕਰਨ ਵਾਸਤੇ। ਸੋ ਇਹ ਅੱਖ 'ਚ ਅੱਖ ਪਾ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਹੀ ਗੱਲ ਕਰ ਸਕਦਾ ਜਿਹੜਾ ਬਾਖੂਬੀ ਮਸਲੇ ਚੱਕ ਰਿਹਾ ਹੈ। ਤੇ ਦੂਜੀ ਗੱਲ, ਜਦੋਂ ਹੁਣ ਦੋ ਹਜ਼ਾਰ ਬਾਈ ਦੇ ਵਿੱਚ ਜਿਤਾ ਕੇ ਭੇਜਿਆ ਫੇਰ ਦੂਜੀ ਵਾਰ ਇੱਥੋਂ ਦੇ ਸੰਗਰੂਰ ਦੇ ਅਣਖੀ ਤੇ ਬਹਾਦਰ ਲੋਕਾਂ ਨੇ, ਤਾਂ ਉਹਨਾਂ ਨੇ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਦੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਹੀ ਕਿ ਤੁਹਾਡੀ ਦੇਸ਼ ਦਾ ਸਿਕਿਉਰਿਟੀ ਜਿਹੜਾ ਇੰਚਾਰਜ ਹੈ ਅਜੀਤ ਡੋਵਾਲ, ਉਹ ਇਕੱਲੇ ਤੁਹਾਨੂੰ ਰਿਪੋਰਟ ਕਰਦਾ ਹੈ, ਤੇ ਹਾਲਾਂਕਿ ਮੈਂਬਰ ਪਾਰਲੀਮੈਂਟ ਤੁਸੀਂ ਪਹਿਲਾਂ ਗਏ, ਗ੍ਰਹਿ ਮੰਤਰੀ ਤੇ ਪ੍ਰਧਾਨ ਮੰਤਰੀ ਬਾਅਦ ਚੋਂ, ਸਾਨੂੰ ਵੀ ਬਤੌਰ ਮੈਂਬਰ ਪਾਰਲੀਮੈਂਟ ਨੂੰ ਰਿਪੋਰਟ ਕਰਨੀ ਚਾਹੀਦੀ ਹੈ। ਜਿੰਨੇ ਸਿੱਖਾਂ ਦੇ ਕਤਲ ਹੋਏ ਨੇ, ਚਾਹੇ ਉਹ ਭਾਈ ਹਰਦੀਪ ਸਿੰਘ ਨਿੱਝਰ ਦਾ, ਚਾਹੇ ਅਵਤਾਰ ਸਿੰਘ ਖੰਡੇ ਦਾ, ਚਾਹੇ ਪਰਮਜੀਤ ਸਿੰਘ ਪੰਜਵੜ ਦਾ, ਚਾਹੇ ਇੱਥੇ ਡੀਪ ਸਟੇਟ ਨੇ ਦੀਪ ਸਿੱਧੂ ਦਾ ਐਕਸੀਡੈਂਟ ਰਾਹੀਂ ਕਰਾਇਆ, ਚਾਹੇ ਸਿੱਧੂ ਮੂਸੇਵਾਲੇ ਦਾ ਕਰਾਇਆ, ਰਿਪੁਦਮਨ ਮਲਕ ਦਾ, ਉਹ ਸਾਰੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਿੱਥੇ ਉਹਨਾਂ ਦੀ ਗੱਲ ਰੱਖੀ ਹੈ ਸਿਮਰਨਜੀਤ ਸਿੰਘ ਮਾਨ ਨੇ, ਉੱਥੇ ਉਹਨਾਂ ਨੇ ਬੰਦੀ ਸਿੰਘਾਂ ਦੀ ਵੀ ਗੱਲ ਰਹੀ ਰੱਖੀ ਹੈ। ਨਾਂ ਲੈ ਲੈ ਕੇ ਭਾਈ ਜਗਤਾਰ ਸਿੰਘ ਹਵਾਰੇ ਦਾ, ਰਾਜੋਆਣੇ ਦਾ, ਗੁਰਦੀਪ ਖਹਿਰੇ ਦਾ, ਸਾਰਿਆਂ ਦੇ ਬਾਈ ਨੇਮ ਵੀ ਇੰਨੇ ਇੰਨੇ ਸਾਲ ਦੇ ਸਜ਼ਾ ਹੋ ਗਈ। ਜੇ ਰਾਜੀਵ ਗਾਂਧੀ ਦੇ ਕਾਤਲਾਂ ਨੂੰ ਰਿਹਾ ਕੀਤਾ ਜਾ ਸਕਦਾ ਤਾਂ ਇਹਨਾਂ ਨੂੰ ਕਿਉਂ ਨਹੀਂ ਕੀਤਾ ਜਾ ਸਕਦਾ? ਸੋ ਬੜੇ ਬਾਖੂਬੀ ਮੁੱਦੇ ਚੱਕ ਰਹੇ ਨੇ। ਅੱਜ ਵਿਦੇਸ਼ਾਂ ਦੇ ਵਿੱਚ ਉਸ ਉਹ ਜਿਸ ਆਜ਼ਾਦੀ ਤੇ ਆਈਡੀਓਲੋਜੀ ਦੀ ਖਾਤਰ, ਜਿਵੇਂ ਮੈਂ ਪਹਿਲਾਂ ਬੇਨਤੀ ਕਰਿਆ ਕਿ ਤੁਹਾਡੇ ਪਿਤਾ ਜੀ ਵੀ ਉਸ ਗੱਲ ਤੇ ਪਹਿਰਾ ਦਿੰਦੇ ਸੀ, ਤਾਂ ਉਸ ਗੱਲ ਤੇ ਪਹਿਰਾ ਦਿੰਦੇ ਹੋਏ ਸਰਦਾਰ ਸਿਮਰਨਜੀਤ ਸਿੰਘ ਮਾਨ ਸਿੱਖ ਸਿਆਸਤ ਨੂੰ ਐਡਾ ਵਿਸ਼ਾਲ ਦਾਇਰਾ ਕਰ ਗਏ ਕਿ ਅੱਜ ਆ ਪਿਛਲੇ ਵਿਸਾਖੀ ਦਾ ਸਰੀ ਦਾ ਨਗਰ ਕੀਰਤਨ ਦੇਖੋ ਕਿ ਕਿਵੇਂ ਲੋਕਾਂ ਦਾ ਠਾਠਾਂ ਮਾਰਦਾ ਇਕੱਠ ਆਜ਼ਾਦੀ ਦੀ ਗੱਲ ਕਰ ਰਿਹਾ ਹੈ, ਕਿਵੇਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਕੈਲੀਫੋਰਨੀਆ ਦੀ ਧਰਤੀ 'ਚ, ਅਮਰੀਕਾ ਦੇ ਵਿੱਚ ਦੋ ਲੱਖ ਲੋਕਾਂ ਨੇ ਰੈਫਰੈਂਡਮ ਦਾ ਹਿੱਸਾ ਮਤਲਬ ਲੋਕ ਬਣੇ ਆ। ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਚਾਲੀ ਸਾਲ ਦੀ ਜਦੋਜਹਿਦ ਦਾ ਨਤੀਜਾ ਹੈ ਕਿ ਉਹਨਾਂ ਨੇ ਬਾਹਰ ਹਜ਼ਾਰਾਂ ਸਿੱਖਾਂ ਨੌਜਵਾਨਾਂ ਨੂੰ ਅਸਾਈਲਮ ਦਵਾਈ ਹੈ, ਜਿਹੜੇ ਆਪਦੇ ਵਧੀਆ ਜਿੱਥੇ ਜੀਵਨ ਬਤੀਤ ਕਰ ਰਹੇ ਨੇ, ਉੱਥੇ ਪੰਜਾਬ ਦੀ ਜਦੋਜਹਿਦ 'ਚ ਵੀ ਆਪਣਾ ਅਹਿਮ ਯੋਗਦਾਨ ਪਾ ਰਹੇ ਨੇ। ਅੱਜ ਵੀ ਕੈਨੇਡਾ, ਅਮਰੀਕਾ ਤੇ ਯੂਕੇ ਦੀਆਂ ਸਰਕਾਰਾਂ ਸਿਮਰਨਜੀਤ ਸਿੰਘ ਮਾਨ ਨੂੰ ਵੀਜ਼ਾ ਨਹੀਂ ਦੇ ਰਹੀਆਂ ਭਾਰਤ ਸਰਕਾਰ ਦੇ ਦਬਾਅ ਅਧੀਨ। ਸੋ ਐਡਾ ਵੱਡਾ ਇੰਟਰਨੈਸ਼ਨਲ ਲੀਡਰ ਹੈ, ਹੁਣ ਸਿੱਧੇ ਤਾਂ ਭਾਰਤ ਸਰਕਾਰ ਉਹਦੀ ਅਸੈਸੀਨੇਸ਼ਨ ਕਰ ਨਹੀਂ ਸਕਦੀ। ਇੱਕੋ ਹੀ ਉਹਨਾਂ ਕੋਲੇ ਮਸਲਾ ਹੈ ਵੀ ਸਰਦਾਰ ਸਿਮਰਨਜੀਤ ਸਿੰਘ ਦੀ ਮਾਨ ਦੀ ਜਿਹੜੀ ਆਵਾਜ਼ ਹੈ ਉਹਨੂੰ ਅਸੀਂ ਬੰਦ ਕਰਾਇਆ ਜਾਵੇ। ਸੋ ਉਸ ਆਵਾਜ਼ ਨੂੰ ਬੰਦ ਕਰਾਉਣ ਵਾਸਤੇ ਤੁਸੀਂ ਪੰਥਕ ਮੁੱਦੇ ਚੱਕਦੇ ਹੋ, ਤੁਸੀਂ ਪੰਜਾਬ ਦੀ ਇੱਕ ਉੱਭਰਵੀਂ ਆਵਾਜ਼ ਹੋ, ਤੁਹਾਨੂੰ ਉਹਨਾਂ ਦੇ ਮੁਕਾਬਲੇ ਉਹਨਾਂ ਨੇ ਪਲਾਂਟ ਕਰਕੇ ਭੇਜਿਆ। ਤੁਹਾਡੀ ਮੈਂ ਦੇਖਿਆ ਵੀ, ਅੱਗੇ ਵੀ ਮੈਂ ਬੇਨਤੀ ਕਰੀ ਸੀ ਜਦੋਂ ਤੁਸੀਂ ਪੰਜ ਸਾਲ ਪਹਿਲਾਂ ਬਠਿੰਡੇ ਲੜੇ ਸੀ, ਮੈਂ ਇੱਕ ਵਾਰ ਸ਼ਾਰਟ ਟਾਈਮ ਦੇ ਵਿੱਚ ਤੁਹਾਡੇ ਯਾਦ ਕਰਾ ਦਿਆਂ ਕਿ ਉਦੋਂ ਵੀ ਖਹਿਰਾ ਸਾਹਿਬ ਮੈਂ ਬੇਨਤੀ ਕਰੀ ਸੀਗੀ ਕਿ ਇੱਥੇ ਆਪਣਾ ਕੁਛ ਨਹੀਂ ਵੱਟੀ ਦਾ, ਤੁਸੀਂ ਇਕੱਲਾ ਖਡੂਰ ਸਾਹਿਬ ਫੋਕਸ ਕਰ ਲਓ ਤੇ ਲੁਧਿਆਣਾ ਫੋਕਸ ਕਰ ਲਓ, ਇੱਕ ਅੱਧਾ ਕੋਈ ਹੋਰ ਹਲਕਾ ਕਰ ਲਓ, ਵੀ ਜੇ ਤੁਸੀਂ ਲੜਨਾ ਹੀ ਆ ਤਾਂ ਸੰਗਰੂਰ ਤੇ ਇਕੱਲੇ ਕਾਗਜ਼ ਭਰ ਕੇ ਮੁੜ ਜਿਓ, ਉੱਥੇ ਅਸੀਂ ਲੱਖ ਡੇਢ ਲੱਖ ਵੋਟ ਜਿਤਾਵਾਂਗੇ, ਜਿੱਤਣਾ ਉੱਥੇ ਵੀ ਹੈ ਨਹੀਂ, ਪਰ ਉੱਥੇ ਇੱਕ ਸ਼ਰਤ ਆ ਵੀ ਭਗਵੰਤ ਮਾਨ ਨੂੰ ਤੁਸੀਂ ਜ਼ਰੂਰ ਹਰਾ ਦਿਓਗੇ। ਪਰ ਤੁਸੀਂ ਕਿਸੇ ਦੀ ਮੰਨਦੇ ਨਹੀਂ। ਚਲੋ ਤੁਹਾਡੀ ਇੱਛਾ, ਤੁਸੀਂ ਬਠਿੰਡੇ ਤੋਂ ਲੜੇ ਤੇ ਸਿਰਫ ਪੈਂਤੀ ਹਜ਼ਾਰ ਵੋਟ ਪਈ, ਤੇ ਜਿਹਦਾ ਅੱਜ ਤੱਕ ਇਸ ਗੱਲ ਦਾ ਮਿਹਣਾ ਕਿ ਬਾਦਲ ਤੁਹਾਡੀ ਬਦੌਲਤ ਜਿੱਤ ਗਏ, ਉਹਦੀਆਂ ਆਪਾਂ ਸਫਾਈਆਂ ਦੇ ਰਹੇ ਹਾਂ। ਤੇ ਫਿਰ ਇੱਥੇ ਆਪਾਂ ਨੂੰ ਪਤਾ ਨਹੀਂ ਕੀ ਮਜਬੂਰੀ ਹੈ। ਸੋ ਇਹ ਬੇਨਤੀ ਹੈ, ਮੈਂ ਤਾਂ ਲੋਕਾਂ ਨੂੰ ਵੀ ਹੁਣ ਬੇਨਤੀ ਕਰੋ ਕਿ ਚਲੋ ਸਾਰੀਆਂ ਪਾਰਟੀਆਂ ਨੇ ਆਪੋ ਆਪਣੇ ਉਮੀਦਵਾਰ ਖੜਾਉਣੇ ਆ, ਸਭ ਨੂੰ ਹੱਕ ਹੈ। ਸਾਨੂੰ ਤੁਹਾਡੇ ਨਾਲ ਦਰਦ ਸੀ, ਪਿਆਰ ਸੀ, ਅਸੀਂ ਸਤਿਕਾਰ ਕਰਦੇ ਆ ਤੁਹਾਡਾ ਤੇ ਤੁਹਾਡੇ ਪਿਤਾ ਜੀ ਦਾ, ਤਾਂ ਬੇਨਤੀ ਕਰੀ ਹੈ ਕਿ ਤੁਹਾਨੂੰ ਇਹ ਵਰਤ ਰਹੇ ਨੇ, ਪਿਕ ਐਂਡ ਯੂਜ਼ ਦੀ ਨੀਤੀ ਪਿੱਛੇ ਇਹ ਹਕੂਮਤਾਂ ਡੀਪ ਸਟੇਟਾਂ ਕਰਦੀਆਂ ਆਈਆਂ ਨੇ ਤੇ ਕਰਦੀਆਂ ਰਹਿਣਗੀਆਂ ਚੰਗੇ ਸਿੱਖ ਆਗੂਆਂ ਦੀਆਂ। ਸੋ ਇਸ ਤਰ੍ਹਾਂ ਮੇਰੀ ਤਾਂ ਹੁਣ ਸਾਰੇ ਸਿਨੇਮਰ ਬੇਨਤੀ ਹੈ, ਮੈਂ ਪਹਿਲਾਂ ਵੀ ਕਰ ਸਕਿਆ ਕਿ ਸਾਡੇ ਆ ਪੁਰਾਣੇ ਸਾਥੀ ਸਰਦਾਰ ਮਾਨ ਸਾਹਿਬ ਦੇ ਜਿਹੜੇ ਉਨਾਨਵੇਂ ਨੱਬੇ ਤੋਂ ਜੁੜੇ ਆ, ਅਸੀਂ ਸਾਰੇ ਇਕੱਠੇ ਹੋ ਕੇ ਅੱਜ ਵੀ ਚਾਰ ਪੰਜ ਪਿੰਡਾਂ ਦੇ ਵਿੱਚ ਗਏ ਆ ਤੇ ਅਜੇ ਕੰਮ ਦੀ ਰੁੱਤ ਹੈ, ਲੋਕਾਂ ਨਾਲ ਸੰਪਰਕ ਕੀਤਾ, ਘਰੇ ਬੈਠ ਕੇ ਵੀ ਟੈਲੀਫੋਨਾਂ ਤੇ ਕੀਤਾ। ਕੱਲ ਤੋਂ ਅਸੀਂ ਆਪੋ ਆਪਣੇ ਸਾਧਨ ਲੈ ਕੇ ਜਦੋਂ ਕੰਮ ਨਿਬੜ ਗਿਆ, ਖਾਸ ਕਰਕੇ ਚੌਵੀ ਪੱਚੀ ਪੱਚੀ ਛੱਬੀ ਤਰੀਕ ਤੋਂ ਬਾਅਦ ਨਿਰੰਤਰ ਪਿੰਡਾਂ ਦੇ ਵਿੱਚ ਜਾਵਾਂਗੇ ਤੇ ਆਪਣੇ ਪੁਰਾਣੇ ਸਾਥੀਆਂ ਨੂੰ ਇਕੱਠੇ ਕਰਾਂਗੇ। ਤੇ ਹੋਰਾਂ ਪਾਰਟੀਆਂ ਦੇ ਵੀ ਸੁਹਿਰਦ ਲੋਕਾਂ ਨੂੰ ਮੈਂ ਇਹ ਬੇਨਤੀ ਕਰਦਾ ਕਿ ਜਿਵੇਂ ਬਾਹਰ ਲੋਕ ਤਹੱਈਆ ਬੰਨ੍ਹ ਕੇ ਚੱਲੇ ਆ ਇੱਕ ਏਮ ਲੈ ਕੇ, ਇਸੇ ਤਰ੍ਹਾਂ ਆਹ ਜਿਹੜੀ ਜਿਮਨੀ ਚੋਣ ਆ ਨਾ ਪੰਜਾਬ ਦੀ, ਆਹ ਸੌਰੀ ਆ ਜਿਹੜੀ ਪਾਰਲੀਮੈਂਟ ਦੀ ਚੋਣ ਆ, ਇਹ ਵੀ ਮੈਂ ਸਮਝਦਾ ਵੀ ਇੱਕ ਰੈਫਰੈਂਡਮ ਦੀ ਤਰ੍ਹਾਂ ਲਓ, ਤੁਸੀਂ ਇੱਕ ਜੋਸ਼ ਦੀ ਤਰ੍ਹਾਂ ਲਓ। ਨਹੀਂ ਮੈਂ ਅਪ੍ਰੈਲ ਦੇ ਮਹੀਨੇ ਮੁੜ ਜਾਣਾ ਸੀ ਵਾਪਸ, ਪਰ ਮੈਂ ਇਸੇ ਕਰਕੇ ਆਪਣੀ ਡਿਊਟੀ ਸਮਝਦੇ ਹੋਏ, ਆਪਣੀ ਜ਼ਿੰਮੇਵਾਰੀ ਸਮਝਦੇ ਹੋਏ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿਣਾ, ਕਿਸੇ ਨੂੰ ਚੰਗਾ ਨਹੀਂ ਕਹਿਣਾ। ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀਆਂ ਪੰਥਕ ਸੇਵਾਵਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾਵਾਂਗੇ, ਲੋਕਾਂ ਨੂੰ ਬੇਨਤੀ ਕਰਾਂਗੇ ਕਿ ਪਾਰਟੀ ਪੱਧਰ ਤੋਂ ਉੱਠ ਉੱਚਾ ਉੱਠ ਕੇ, ਕਿਉਂਕਿ ਮੇਰੀ ਕੋਈ ਪਾਰਟੀ ਨਹੀਂ। ਮੈਂ ਪਹਿਲਾਂ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਨਾਲ ਜਦੋਂ ਧਰਮ ਯੁੱਧ ਮੋਰਚਾ ਚੱਲਿਆ ਉਦੋਂ ਦਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜਾ, ਐਨਐਸਏ ਅਧੀਨ ਵੀ ਰਿਹਾ, ਊਂ ਵੀ ਚਲੋ ਸਾਰੇ ਸਿੰਘਾਂ ਨਾਲ ਵਿਚਰਦੇ ਰਹੇ ਹਾਂ, ਸੰਘਰਸ਼ਾਂ ਜਾਂਦੇ ਰਹੇ ਹਾਂ, ਚਾਹੇ ਕਿਸਾਨੀ ਸੰਘਰਸ਼ ਹੋਵੇ ਚਾਹੇ ਹੋਰ ਪੰਥਕ ਸੰਘਰਸ਼ ਹੋਵੇ। ਅੱਜ ਦੋ ਹਜ਼ਾਰ ਪੰਦਰਾਂ ਤੋਂ ਮੈਂ ਅਕਾਲੀ ਦਲ ਦੀ ਸਿਆਸਤ ਤੋਂ ਪਾਸੇ ਹਟ ਗਿਆ ਸੀ, ਆਪਣੇ ਘਰੇ ਬੈਠਾ, ਪਰ ਹੁਣ ਰਹਿ ਨਹੀਂ ਸਕਦੇ ਆਪਣੇ ਪੰਥਕ ਕਾਰਜਾਂ ਦੀ ਦੀ ਜ਼ਰੂਰਤ ਵਾਸਤੇ ਕਿ ਅੱਜ ਲੋੜ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਉਹ ਜੇਤੂ ਜਰਨੈਲ ਹੈ ਜਿਹੜਾ ਚਾਲੀ ਸਾਲਾਂ ਤੋਂ ਲਗਾਤਾਰ ਅੜਿੱਕ। ਮੈਂ ਇੱਕ ਛੋਟੀ ਜਿਹੀ ਗੱਲ ਕਰਕੇ ਬੇਨਤੀ ਕਰਾਂ, ਕਿਸੇ ਸਮੇਂ ਬੇਅੰਤ ਬੇਅੰਤ ਮੁੱਖ ਮੰਤਰੀ ਸੀ ਜਿਹੜਾ ਪੰਜਾਬ ਦਾ, ਉਹਦਾ ਤੇ ਕੇਪੀਐਸ ਗਿੱਲ ਦਾ ਇੱਕ ਫੈਨ ਹੁੰਦਾ ਸੀ ਪੱਤਰਕਾਰ ਜਤਿੰਦਰ ਪੰਨੂ, ਜਿਹੜਾ ਉਹਨਾਂ ਦੇ ਹਰ ਨਜਾਇਜ਼ ਕੰਮ ਨੂੰ ਸਹੀ ਠਹਿਰਾਉਂਦਾ ਸੀ, ਚਾਹੇ ਉਹ ਰੂਪਨ ਦਿਓਲ ਬਜਾਜ ਦਾ ਛੇੜਖਾਨੀ ਦਾ ਕੇਸ ਕੇਪੀਐਸ ਗਿੱਲ ਨੇ ਕੀਤਾ ਹੋਵੇ, ਚਾਹੇ ਬੇਅੰਤ ਸਿੰਘ ਦੇ ਪੋਤਰੇ ਗੁਰਕੀਰਤ ਨੇ ਫਰਾਂਸ ਦੀ ਲੜਕੀ ਕੇਤੀਆ ਨਾਲ ਬਦਸਲੂਕੀ ਕੀਤੀ ਹੋਵੇ। ਉਹਨਾਂ ਬੰਦਿਆਂ ਨੇ ਉਹਨਾਂ ਨੂੰ ਬਹੁਤ ਹਲਕੇ 'ਚ ਲੈ ਕੇ ਪੰਨੂ ਵਰਗਿਆਂ ਨੇ ਮਤਲਬ ਉਸ ਸਮੇਂ ਵੀ ਸਟੇਟ ਦਾ ਤੇ ਮੁੱਖ ਮੰਤਰੀ ਦਾ ਪੱਖ ਪੂਰਿਆ। ਅੱਜ ਉਹ ਵੀ ਕਹਿਣ ਵਾਸਤੇ ਮਜਬੂਰ ਨੇ, ਜਿਹੜਾ ਵਿਰੋਧੀ ਹੁੰਦਾ ਉਹ ਵੀ ਕਹਿਣ ਵਾਸਤੇ ਮਜਬੂਰ ਹੈ ਕਿ ਮਾਨ ਦਾ ਯਾਰ ਸਟੈਂਡ ਆ ਚਾਲੀ ਸਾਲ ਦਾ, ਉਹ ਖੜਾ ਹੈ, ਇੱਕ ਸਟੈਂਡ ਤੇ ਖੜਾ ਹੈ। ਸੋ ਜਿਵੇਂ ਅਹਿਮਦ ਸ਼ਾਹ ਅਬਦਾਲੀ ਵੇਲੇ ਦੇ ਇਤਿਹਾਸਕਾਰ ਲਿਖਦੇ ਆ ਨਾ, ਨਾਲੇ ਤਾਂ ਸਿੱਖਾਂ ਦੇ ਕਰੈਕਟਰ ਦੀ ਉਹ ਸਰਾਹਨਾ ਕਰਦੇ ਆ ਤੇ ਨਾਲੇ ਉਹਨਾਂ ਨੂੰ ਭੈੜੇ ਸ਼ਬਦ ਬੋਲਦੇ ਸੀ, ਇਹ ਇਤਿਹਾਸ ਦੇ ਪੰਨਿਆਂ ਤੇ ਦਰਜ ਹੈ। ਇਸੇ ਤਰ੍ਹਾਂ ਉਸ ਹਕੂਮਤ ਦਾ ਝੂਠੇ ਪੁਲਿਸ ਮੁਕਾਬਲਿਆਂ ਦਾ ਪੱਖ ਪੂਰਨ ਵਾਲੇ ਜਤਿੰਦਰ ਪੰਨੂ ਵਰਗੇ ਜਿਹੜੇ ਸਿੱਖ ਕੌਮ ਦੇ ਮੈਂ ਸਮਝਦਾ ਕਿ ਵਿਰੋਧੀ ਸੀ, ਉਸ ਸਮੇਂ ਹਕੂਮਤ ਦਾ ਪੱਖ ਪੂਰਦੇ ਸੀ, ਉਹ ਵੀ ਮਾਨ ਸਾਹਿਬ ਨੂੰ ਅੱਜ ਸਹੀ ਕਹਿੰਦੇ ਆ ਕਿ ਇਹ ਪਾਰਲੀਮੈਂਟ 'ਚ ਵੀ ਉਹੀ ਗੱਲ ਰੱਖ ਦਿੰਦਾ ਤੇ ਪਿੰਡ ਦੀ ਸੱਥ 'ਚ ਵੀ ਗੱਲ ਕਹਿ ਕੇ ਤੁਰ ਜਾਂਦਾ, ਇਹਨੂੰ ਗੱਲ ਕਹਿਣ ਦਾ ਢੰਗ ਹੈ। ਸੋ ਪੰਜਾਬ ਦੇ ਲੋਕੋ, ਪੰਥਕ ਦੇ ਲੋਕੋ, ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਤੁਸੀਂ ਇਕੱਲੀ ਵੋਟ ਪੈਣੀ ਹੈ। ਅਸੀਂ ਤੁਹਾਨੂੰ ਆਹ ਨਹੀਂ ਕਹਿੰਦੇ ਵੀ ਤੁਸੀਂ ਕਿਸੇ ਤੇ ਡਾਂਗ ਸੋਟਾ ਮਾਰੋ, ਕਿਸੇ ਨੂੰ ਗਾਲਾਂ ਕੱਢੋ, ਕਿਸੇ ਨੂੰ ਕੁਝ ਨਹੀਂ ਕਹਿਣਾ। ਤੁਸੀਂ ਇੱਕ ਜੂਨ ਵਾਲੇ ਦਿਨ ਉਹਦੇ ਆਪਾਂ ਆਪਣੇ ਦੋਸਤ ਤੇ ਦੁਸ਼ਮਣ ਦੀ ਪਛਾਣ ਕਰ ਲਈਏ, ਕਿਉਂਕਿ ਚਾਲੀ ਸਾਲ ਪਹਿਲਾਂ ਜਿਹੜਾ ਘੱਲੂਘਾਰਾ ਵਰਤਿਆ, ਇੱਕ ਪਾਸੇ ਉਹ ਲੋਕ ਹੈ ਤੇ ਇੱਕ ਪਾਸੇ ਪੰਥਕ ਹਿਤੈਸ਼ੀ ਲੋਕ ਨੇ। ਸੋ ਫੈਸਲਾ ਉਹ ਜੂਨ ਵਾਲਾ ਤੁਸੀਂ ਚਾਲੀ ਸਾਲ ਪਹਿਲਾਂ ਵਾਲਾ ਯਾਦ ਕਰਕੇ ਇੱਕ ਜੂਨ ਨੂੰ ਤੁਸੀਂ ਕੱਲੀ ਕੱਲੀ ਮੋਹਰ ਪੰਥਕ ਉਮੀਦਵਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਚੋਣ ਨਿਸ਼ਾਨ ਤੇ ਲਾ ਕੇ ਆਪਾਂ ਉਹਨਾਂ ਨੂੰ ਇੱਥੋਂ ਦੂਜੀ ਵਾਰ ਤੇ ਉਂਝ ਤੀਜੀ ਵਾਰ ਪਾਰਲੀਮੈਂਟ ਦੇ ਵਿੱਚ ਇੱਕ ਜੇਤੂ ਜਰਨੈਲ ਦੀ ਤਰ੍ਹਾਂ ਭੇਜੀਏ, ਕਿਉਂਕਿ ਮਾਨ ਸਾਹਿਬ ਦੀ ਵੀ ਇਹ ਆਖਰੀ ਚੋਣ ਹੈ। ਜਰਨੈਲ ਜੇ ਜੇਤੂ ਜਾਵੇ ਨਾ ਦੁਨੀਆ 'ਚੋਂ, ਉਹ ਚੰਗਾ ਲੱਗਦਾ। ਭੁੱਲ ਚੁੱਕ ਮਾਫ, ਪਹਿਲੀ ਦੂਜੀ ਵਾਰ ਲੈਬ ਹੋਏ ਆ, ਇੰਨੀਆਂ ਕੁ ਬੇਨਤੀਆਂ ਕਰੋ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।